ਭਗਵੰਤ ਮਾਨ ਦੀ ਸਰਕਾਰ ਆ ਗਈ, ਆਪਣੀਆਂ ਧੀਆਂ ਨੂੰ ਪਟਵਾਰੀ ਲਵਾ ਲਓ। ਭਗਵੰਤ ਮਾਨ ਸਰਕਾਰ ਆ ਗਈ, ਆਪਣੀਆਂ ਧੀਆਂ ਨੂੰ ਪੰਜਾਬ ਪੁਲਿਸ ਦੇ ਵਿੱਚ ਤੁਸੀਂ ਬਿਨਾਂ ਰਿਸ਼ਵਤ ਤੋਂ ਇੰਸਪੈਕਟਰ ਲਗਵਾ ਲਓ। ਭਗਵੰਤ ਮਾਨ ਸਰਕਾਰ ਆ ਗਈ, ਤੁਸੀਂ ਬਿਨਾਂ ਰਿਸ਼ਵਤ ਤੋਂ ਟੀਚਰ ਪੱਕੇ ਕਰਾ ਲਓ। ਭਗਵੰਤ ਮਾਨ ਸਰਕਾਰ ਆ ਗਈ, ਤੁਸੀਂ ਰਿਸ਼ਵਤ ਮੰਗਦੇ ਪਟਵਾਰੀ ਨੂੰ ਵੀ ਜੇਲ੍ਹ ਪਹੁੰਚਾ ਸਕਦੇ ਹੋ। ਭਗਵੰਤ ਮਾਨ ਸਰਕਾਰ ਆ ਗਈ, ਤੁਸੀਂ ਭ੍ਰਿਸ਼ਟ ਲੀਡਰਾਂ ਨੂੰ ਵੀ ਜੇਲ੍ਹ 'ਚ ਸੁਟਵਾ ਸਕਦੇ ਹੋ। ਵੈਸੇ ਤਾਂ ਭਗਵੰਤ ਮਾਨ ਜਦੋਂ ਦੇ ਮੁੱਖ ਮੰਤਰੀ ਬਣੇ ਨੇ, ਉਦਣ ਤੋਂ ਹੀ ਬੇਰੁਜ਼ਗਾਰ ਨੌਜਵਾਨ ਲੜਕੇ ਲੜਕੀਆਂ ਨੂੰ ਨੌਕਰੀਆਂ ਵੰਡਦੇ ਨਜ਼ਰ ਆਏ ਨੇ, ਕੈਮਰੇ ਤੇ ਨਜ਼ਰ ਆਏ ਨੇ। ਤੁਸੀਂ ਦੇਖ ਸਕਦੇ ਹੋ, ਅੱਜ ਨਿਯੁਕਤੀ ਪੱਤਰ ਵੰਡਣ ਵੇਲੇ ਇਸ ਬੀਬੀ ਨੇ ਭਗਵੰਤ ਮਾਨ ਦੇ ਮੂੰਹ ਤੇ ਹੀ ਆਖ ਦਿੱਤੀ ਆਹ ਗੱਲ। ਆਓ ਸੁਣਦੇ ਹਾਂ। ਜੇ ਤੁਹਾਨੂੰ ਸਾਡੀ ਇਹ ਰਿਪੋਰਟ ਵਧੀਆ ਲੱਗੀ ਤਾਂ ਸਾਡਾ YouTube channel subscribe ਜ਼ਰੂਰ ਕਰ ਲੈਣਾ ਜੀ।
ਇੱਕੋ ਹੀ ਗੱਲ ਇਹ ਕਹਿਣਾ ਚਾਹੁੰਦੀ ਹਾਂ ਕਿ ਪਿਛਲੀ 28 ਜੁਲਾਈ ਨੂੰ ਅਸੀਂ ਕੱਚੇ ਅਧਿਆਪਕ ਪੱਕੇ ਹੋਏ ਸੀਗੇ, ਮੈਂ ਉਹਨਾਂ ਵਿੱਚੋਂ ਆ, ਐਜ ਏ ਸਟੇਟ ਪ੍ਰੈਜ਼ੀਡੈਂਟ। ਮਤਲਬ ਇੱਥੇ ਅੱਜ ਸਾਡੀ ਭੈਣ ਕਿਰਨਜੀਤ ਕੌਰ, ਤੁਸੀਂ ਪਿਛਲੇ 28 ਤਰੀਕ ਨੂੰ ਮੀਡੀਆ ਰਾਹੀਂ ਸਾਰੇ ਪੰਜਾਬ ਨੇ ਉਹ ਹਾਲ ਦੇਖਿਆ ਹੋਣਾ ਭੈਣ ਦਾ ਸਾਡੀ ਦਾ, ਕਿ ਉਦੋਂ ਬਾਦਲ ਸਾਹਿਬ ਦੀ ਸਰਕਾਰ ਸੀ, ਜਦੋਂ 14 ਦੇ ਵਿੱਚ ਇਹਨਾਂ ਦੀ ਬੱਚੀ ਜਿਹੜੀ 14 ਮਹੀਨਿਆਂ ਦੀ, ਉਹ ਮਤਲਬ ਸਰਕਾਰ ਦੀਆਂ ਨਲਾਇਕੀਆਂ ਕਾਰਨ ਮੈਂ ਕਹੂੰਗੀ ਕਿ ਉਹਦੀ ਡੈਥ ਹੋ ਗਈ ਸੀ। ਉਦੋਂ ਸਾਡੇ ਅੱਜ ਐਜੂਕੇਸ਼ਨ ਸੈਕਟਰੀ ਸਾਹਿਬ ਖੜੇ ਆ ਸਰ, ਉਸ ਟਾਈਮ ਬਠਿੰਡੇ ਦੇ ਵਿੱਚ ਇਹ ਡੀਸੀ ਸੀਗੇ। ਇਹਨਾਂ ਨੇ ਸਾਡੀ ਬਹੁਤ ਉਦੋਂ ਵੀ ਮਦਦ ਕੀਤੀ ਸੀ। ਅੱਜ ਵੀ ਮਤਲਬ ਅਸੀਂ ਸਰਕਾਰ ਦੇ ਰਾਹੀਂ ਅੱਜ ਸਾਡੇ ਮਹਿਕਮੇ ਚ ਆਏ, ਅਸੀਂ ਵੀ ਇਹ ਗੱਲ ਦਾ ਮਾਣ ਮਹਿਸੂਸ ਕਰਦੇ ਹਾਂ ਵੀ ਜਦੋਂ ਜਦੋਂ ਤੁਹਾਡੀ ਸਰਕਾਰ ਆਈ, ਉਦੋਂ ਹਾਲਾਤ ਕੁਝ ਹੋਰ ਸੀ, ਅੱਜ ਹਾਲਾਤ ਕੁਝ ਹੋਰ ਹੈ। ਵੀ ਅੱਜ ਅਸੀਂ ਜਿਹੜਾ ਅੱਜ ਦਾ ਨਿਯੁਕਤੀ ਪੱਤਰ ਲਿਆ, ਉਹ ਬਿਨਾਂ ਧਰਨੇ, ਰੈਲੀ, ਮੁਜ਼ਾਹਰੇ ਤੋਂ ਬਿਨਾਂ ਲਿਆ। ਤੇ ਅੱਜ ਦਾ ਜਿਹੜਾ ਮਤਲਬ ਉਹ ਭੈਣ ਸਾਡੀ ਜਿਹੜੀ ਹੈਗੀ ਸੀਗੀ, ਉਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ ਸੀ ਐਕਸੀਡੈਂਟ ਦੇ ਵਿੱਚ। ਉਹ ਉਦੋਂ ਜੌਬ ਮਿਲੀ ਸੀ ਸਰ, ਸਾਡੇ 18 ਮਤਲਬ ਕਿ 7000 ਬੰਦੇ ਨੂੰ 5000 ਦੀ ਜੌਬ ਮਿਲੀ ਸੀ। ਅੱਜ ਅਸੀਂ ਜਿਹੜੀ ਉਹ 5000 ਵਾਲੀ ਜੌਬ ਮਾਨ ਸਰਕਾਰ ਦੀ ਬਦੌਲਤ ਅਸੀਂ 18,000 ਰੁਪਏ ਤੇ ਹੋ ਗਏ ਆ। 6400 ਅਧਿਆਪਕ ਹੈ ਕਰੀਬ ਅਸੀਂ, ਲੇਕਿਨ ਉੱਦਾਂ 12,700 ਅਧਿਆਪਕਾਂ ਨੂੰ ਨਿਯੁਕਤੀ ਪੱਤਰ ਮਿਲੇ ਸੀ ਸਰ। ਸਰ, ਅੱਜ ਇੰਨਾ ਕੁ ਮਾਣ ਮਹਿਸੂਸ ਹੋ ਰਿਹਾ ਕਿ ਸਾਨੂੰ ਤੁਹਾਡੇ ਤੱਕ ਪਹੁੰਚਣ ਲਈ, ਮਤਲਬ ਲੋਕ ਸਾਨੂੰ ਇਹ ਕਹਿੰਦੇ ਆ ਵੀ ਕਿ ਤੁਸੀਂ ਸੀਐਮ ਸਾਹਿਬ ਕੋਲ ਕਿਵੇਂ ਚਲੇ ਜਾਂਦੇ ਹੋ, ਕਿ ਤੁਹਾਡੀ ਗੱਲ, ਹਰ ਗੱਲ ਪਹੁੰਚਦੀ ਹੈ। ਸਾਡੇ ਮਾਨਯੋਗ ਅੱਜ ਸਾਡੇ ਹਰਜੋਤ ਸਿੰਘ ਸਰਦਾਰ ਬੈਂਸ ਸਾਹਿਬ ਖੜੇ ਆ, ਇਹਨਾਂ ਦੀ ਬਦੌਲਤ ਅਸੀਂ ਰਾਹ ਬਣਾ ਕੇ ਤੁਹਾਡੇ ਤੱਕ ਜਿਵੇਂ ਪਹੁੰਚੇ ਆ, ਸਾਡਾ ਮਹਿਕਮਾ ਜਿਹੜਾ ਉਹ ਬਹੁਤ ਬੁਲੰਦੀਆਂ ਤੱਕ ਗਿਆ। ਜਿਹੜੇ 12,700 ਅਧਿਆਪਕ ਹੈ, ਪਹਿਲੀ ਤਨਖਾਹ ਜਦੋਂ ਖਾਤੇ ਦੇ ਵਿੱਚ ਪਈ ਸਰ, ਮਤਲਬ ਸਰ ਨੇ ਵੀ ਦੱਸਿਆ, ਤੇ ਸਾਨੂੰ ਜਿਹੜੀਆਂ ਵਧਾਈਆਂ ਆਈਆਂ, ਸਾਨੂੰ ਸਾਹ ਲੈਣ ਦਾ ਮੌਕਾ ਹੀ ਨਹੀਂ ਮਿਲਿਆ। ਤੇ ਸਰ, ਇਹ ਇੱਕ ਬਸ ਮੇਰੀ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ ਵੀ ਹਾਥੀ ਲੰਘ ਗਿਆ, ਸਿਰਫ ਇੱਕ ਪੂਛ ਜਿਹੀ ਰਹਿ ਗਈ, ਜਿਵੇਂ ਕਹਿੰਦੇ ਆ ਕਿ ਉਹਦੇ ਵਿੱਚ 300 ਅਧਿਆਪਕ ਹੈ ਜਿਹੜੇ 31 ਜੁਲਾਈ ਨੂੰ, 31 ਅਗਸਤ ਨੂੰ। ਠੀਕ ਹੈ, thank you sir, thank you sir. 100, ਹਾਂਜੀ, ਲੰਘ ਗਈ। Thank you sir. Sir, 117, 157 ਕੁ ਬੰਦੇ ਉਹ ਆ ਸਰ ਜਿਨ੍ਹਾਂ ਦੀ ਮਤਲਬ 10 ਸਾਲ ਕੰਪਲੀਟ ਨਹੀਂ ਹੁੰਦੇ। ਠੀਕ ਹੈ, thank sir. Sir, ਅਸੀਂ ਤੁਹਾਡੇ ਕੋਲ ਵੀ ਆਉਣਾ ਚਾਹੁੰਦੇ ਹਾਂ, ਇੱਕ ਹੀ ਗੱਲ ਹੈ ਇਹ ਮੇਰੀ last. Thank you sir, thank you. ਬਹੁਤ ਬਹੁਤ ਧੰਨਵਾਦ ਜੀ ਮੁੱਖ ਮੰਤਰੀ।